Welcome to Khanna news live. Khanna ਦੇ ਸਿੰਘ ਐਵਨਿਊ ਵਿਖੇ ਨਵ ਵਿਆਹੁਤਾ ਦੀ ਪੱਖੇ ਨਾਲ ਲਟਕਦੀ ਲਾਸ਼ ਮਿਲੀ। ਪੇਕੇ ਪਰਿਵਾਰ ਵੱਲੋਂ ਇਸ ਨੂੰ ਕਤਲ ਦੱਸਿਆ ਜਾ ਰਿਹਾ ਹੈ, ਤਾਂ ਦੂਜੇ ਪਾਸੇ ਸਹੁਰਾ ਪਰਿਵਾਰ ਇਸ ਨੂੰ ਖੁਦਕੁਸ਼ੀ ਕਰਾਰ ਦੇ ਰਿਹਾ ਹੈ। ਰਮਨਦੀਪ ਕੌਰ ਦਾ ਵਿਆਹ ਹਲੇ 5 ਮਹੀਨੇ ਪਹਿਲਾਂ ਹੀ ਹੋਇਆ ਸੀ। ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਹਨ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੇਰਾ ਪਿੰਡ ਸਲਾਣਾ ਹੈ।
ਇਹ ਕੌਣ ਸੀ?
ਇਹ ਮੇਰੀ ਭਤੀਜੀ ਸੀਗੀ ਜੀ, ਮੇਰੇ ਚਾਚੇ ਭਾਈ ਦੀ ਕੁੜੀ ਸੀਗੀ।
ਅੱਛਾ ਜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਚੱਲਿਆ?
ਹਾਂਜੀ, ਆਹ ਸਾਨੂੰ ਹੁਣੇ ਪਤਾ ਚੱਲਿਆ ਏ।
ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ 30 ਸਾਲ ਦੀ ਉਮਰ ਆ ਜੀ।
30 ਸਾਲ ਦੀ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ 6-7 ਮਹੀਨੇ ਹੋਏ ਨੇ। ਹਾਂ, ਵਿਆਹ ਵਧੀਆ ਕੀਤਾ ਏ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ?
ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ। ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦੇ?
ਹਾਂਜੀ, ਸਾਨੂੰ ਉਹਨੇ ਦੱਸਿਆ ਏ। ਉਹ ਸਾਡੇ ਕੋਲ ਜਾਂਦੀ ਸੀ ਜਦੋਂ, ਸਾਨੂੰ ਦੱਸਦੀ ਸੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਕਹਿ ਰਹੇ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਮਾਰਿਆ ਹੋਇਆ?
ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ। ਉਹਦੀ ਨੀਲੀ ਤਾਂ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ।
ਅੱਛਾ।
ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਢੂਹੀ ਦੇ ਉੱਤੇ। ਠੀਕ ਆ, ਇਹ ਤੁਸੀਂ ਕਿੱਦਾਂ ਮੀਡੀਆ ਕਿੱਦਾਂ ਕਹਿ ਸਕਦਾ ਵੀ ਉਹ ਨਹੀਂ ਮਾਰੀ ਹੈਗੀ?
ਹੁਣ ਮੁੰਡਾ ਕਿੱਥੇ ਹੈ?
ਮੁੰਡਾ ਅੰਦਰ ਆ ਵੀਰੇ। ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ।
ਕੀ ਕੰਮ
ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ।
ਕੰਮ ਕੀ ਕਰਦਾ ਸੀ ਮੁੰਡਾ ਵੈਸੇ?
ਹਾਂ,
ਮੁੰਡਾ ਕੰਮ ਕੀ ਕਰਦਾ? ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿੱਦਣ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ, 40-50 ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ।
ਤੇ ਪੁਲਿਸ ਕੀ ਕਹਿ ਰਹੀ?
ਠੀਕ ਆ ਗੱਲ, ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।
ਦਰਸ਼ਨ ਹੈ ਜੀ ਮੇਰਾ।
ਦਰਸ਼ਕ ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੀ ਭੈਣ ਹੈ ਜੀ, ਸਿਸਟਰ।
ਅੱਛਾ,
ਹਾਂ ਜੀ।
ਤੰਗ
ਬਾਈ ਕੁੜੀ ਦੇ ਬਿਆਨ ਤਾਂ ਲਓ ਪਹਿਲਾਂ ਉਹਨਾਂ ਦੇ।
ਕੀ ਹੋਇਆ ਕੀ ਅੱਜ?
ਹੈਂ?
ਹੋਇਆ ਕੀ ਅੱਜ?
ਤੰਗ ਕਰਦਾ ਸੀ ਜੀ ਪ੍ਰਾਹੁਣਾ।
ਅੱਛਾ।
ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ ਜੀ।
ਅੱਛਾ।
ਹਾਂ ਜੀ।
ਕਿੰਨਾ ਟਾਈਮ ਹੋਇਆ ਸੀ ਵਿਆਹ ਹੋਏ ਨੂੰ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਥੋੜ੍ਹੇ 6 ਮਹੀਨੇ ਹੋਏ ਨੇ ਜੀ।
6 ਮਹੀਨੇ ਹੋ ਗਏ ਜੀ।
ਅੱਛਾ।
ਹਾਂ ਜੀ, ਹਾਂ।
ਕਿੱਥੇ ਉਹ ਕਿੱਥੇ ਵੈਸੇ ਹੈ, ਕਿੱਥੇ ਪੇਕੇ ਕਿੱਥੇ ਹੈ?
ਚਲਾਣਾ।
ਸਲਾਣੇ ਤੋਂ ਜੀ, ਸਲਾਣਾ ਦੁੱਲਾ ਸਿੰਘ ਵਾਲਾ।
ਸਲਾਨੇ ਤੋਂ। ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈਂ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋਇਆ?
6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਆ।
ਹਾਂ ਜੀ, ਇੱਕ ਵਾਰ ਹੀ ਗਏ ਨੇ ਇਹ ਬਸ 6 ਮਹੀਨੇ 'ਚ।
ਅੱਛਾ।
ਹਾਂ, ਜੇ ਕਹਿੰਦੇ ਸੀ ਜੀ ਕੁੜੀ ਨੂੰ ਕੁੱਟਦਾ ਸੀ ਜੀ।
ਅੱਛਾ।
ਹਾਂ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ ਵੀ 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 ਬੁਲਟ ਦਿਓ ਮੈਨੂੰ।
ਕੀ ਕੀ ਡਿਮਾਂਡ, ਹੋਰ ਕੀ ਕਰਦਾ ਸੀ ਡਿਮਾਂਡ? ਅੱਛਾ।
ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਇਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ, ਕੰਮ ਅਸੀਂ ਪੁੱਛਿਆ ਘਰੇ ਹੀ ਪਿਆ ਰਹਿੰਦਾ ਸੀਗਾ ਜੀ, ਕੋਈ ਕੰਮ ਨਹੀਂ ਸੀ ਕਰਦਾ ਜੀ।
ਹੂੰ।
ਇਹ ਨਸ਼ੇ ਨੁਸ਼ੇ ਕਰਦਾ ਸੀਗਾ?
ਪਤਾ ਨਹੀਂ ਨਸ਼ੇ ਕਰਦੇ ਹੁਣ, ਜਿਹੜਾ ਕੰਮ ਨਹੀਂ ਕਰਦਾ ਜੀ।
ਤੇ ਕਿੰਨੇ ਭਰਾਵਾਂ ਦੀ ਭੈਣ ਸੀਗੀ ਤੁਹਾਡੀ?
ਤਿੰਨ ਭਾਈ ਆ ਜੀ, ਇੱਕ ਭੈਣ ਸੀਗੀ।
ਅੱਛਾ।
ਚਾਰ ਭਰਾਵਾਂ ਦੀ ਇੱਕ ਭੈਣ ਸੀ?
ਨਾ, ਤਿੰਨ ਭਾਈ ਆ ਜੀ ਤੇ
ਤਿੰਨ ਭਾਈ ਨੇ ਜੀ।
ਇੱਕ ਛੋਟੀ ਛੋਟੀ ਭੈਣ ਸੀ।
ਤਿੰਨ ਭਰਾਵਾਂ ਦੀ ਇੱਕ ਭੈਣ। ਜਦੋਂ ਵਿਆਹ ਕੀਤਾ ਸੀ ਉਦੋਂ ਕਿੰਨਾ ਕੁ ਤੁਸੀਂ ਖਰਚ ਕੀਤਾ ਸੀਗਾ ਵਿਆਹ ਤੇ?
ਛੋਟੀ ਫੁੱਲ ਵਧੀਆ ਕਰਿਆ।
ਬਾਹਰ ਅਸੀਂ ਪੂਰਾ ਟਕਮਾ ਕੀਤਾ ਜੀ।
ਹਾਂ ਜੀ।
ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਨੇ?
ਇਹ ਥੋੜ੍ਹੇ ਜਿਹੇ ਜਾਣੇ ਆਏ ਸੀ, ਹੈਗੇ ਸੀ ਇਹ ਵੀ ਵਧੀਆ ਸੀ ਹੈਗੇ।
50-60 ਜਾਣੇ ਸੀਗੇ ਜੀ। ਮੈਂ ਨਾਲ ਤੀ, ਮੈਂ ਵਿਚੋਲਾ।
ਹੂੰ।
ਨਹੀਂ, ਮੁੰਡੇ ਦੀ ਫੈਮਿਲੀ ਹੈ, ਮਾਂ ਪਿਓ ਤੇ ਭੈਣ ਭਰਾ ਕਿੰਨੇ ਕਿੰਨੇ ਨੇ ਟੋਟਲ?
ਪਿੱਛੇ ਨਾ ਬੋਲੋ ਜੀ।
ਇਹਦਾ ਦੋ ਹੀ ਨੇ ਜੀ, ਇੱਕ ਮੁੰਡਾ ਔਰ ਕੁੜੀ ਨੇ, ਇੱਕ ਬਾਹਰ ਰਹਿੰਦਾ ਕਿਤੇ।
ਹੂੰ। ਅੱਛਾ।
ਹਾਂ,
ਉਹਦਾ ਬੇਦਖਲ ਕੀਤਾ ਜੀ ਇਹਨਾਂ ਦਾ ਅਸੀਂ।
ਤੇ ਡਿਮਾਂਡ।
ਸਾਨੂੰ ਮੰਗ ਆ ਵੀ ਸਾਨੂੰ ਉਹ ਮਿਲਣਾ ਚਾਹੀਦਾ ਜੀ।
ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਇਹਨਾਂ ਨੇ ਕੀਤਾ ਅੱਜ ਉੱਥੇ?
ਇਹ ਘਰੇ ਫੋਨ ਕਰਿਆ ਜੀ, ਅਸੀਂ ਜਦ ਹੀ ਆਏ।
ਕਿਹਨੇ ਕੀਤਾ ਫੋਨ? ਕਿਹਨੇ ਕੀਤਾ ਫੋਨ?
ਹੈਂ, ਪ੍ਰਾਹੁਣੇ ਨੇ,
ਇਹਨਾਂ ਨੇ ਜੀ, ਬੁੜੇ ਨੇ।
ਬਾਈ ਚੁੱਪ ਕਰੋ ਤੁਸੀਂ, ਮੈਂ ਪੁੱਛਣਾ।
ਮੁੰਡੇ ਦੇ ਬਾਪ ਨੇ ਕਰਿਆ ਜੀ ਫੋਨ।
ਹਾਂ, ਕੀ ਕਹਿੰਦੇ?
ਹਾਂ, ਵੀ ਐਂ ਤੇ ਐਂ ਹੋ ਗਿਆ। ਮੈਨੂੰ ਤਾਂ ਫੋਨ ਵੀ ਨਹੀਂ ਕਰਿਆ, ਮੈਂ ਤਾਂ ਕੰਮ ਤੋਂ ਆਇਆ ਜੀ, ਸਿੱਧਾ ਉਰੀ ਆਇਆ।
ਅੱਛਾ।
ਹਾਂ।
ਤੇ ਤੁਹਾਨੂੰ ਕੀ ਕਹਿੰਦੇ, ਤੁਹਾਡੀ ਭੈਣ ਨੇ ਕੀ ਕੀਤਾ?
ਹਾਂ, ਵੀ ਗਲ ਫਰਾਹਾ ਲੈ ਲਿਆ।
ਮੈਂ ਪੁੱਛਿਆ ਨਹੀਂ ਕਿਉਂ ਕੀਤਾ?
ਹਾਂ ਜੀ, ਕਰਿਆ ਜੀ ਇਹਨਾਂ ਨੇ ਜੀ।
ਤੇ ਪੁਲਿਸ ਨੂੰ ਇਤਲਾਹ ਫਿਰ ਕਿਹਨੇ ਦਿੱਤੀ ਹੈ?
ਪੁਲਿਸ ਨੂੰ ਇਹਨਾਂ ਨੇ ਹੀ ਕਰੀ ਆ ਜੀ, ਅਸੀਂ ਵਿੱਚ ਜਾ ਕੇ ਹਾਂ ਫੋਨ ਕਰਿਆ ਜੀ।
ਹੂੰ। ਤੇ ਤੁਹਾਨੂੰ ਲੱਗਦਾ ਇਹਨਾਂ ਨੇ ਹੀ ਮਾਰਿਆ?
ਇਹਨਾਂ ਨੇ ਮਾਰਿਆ ਜੀ, ਨੀਲ ਪਏ ਹੋਏ ਨੇ ਕੁੜੀ ਦੇ ਜੀ।
ਅੱਛਾ।
ਹਾਂ ਜੀ, ਇਹ ਕਹਿੰਦੇ ਆਹ ਗੇਟ ਨੂੰ ਉਹ ਲਾਇਆ, ਉਹ ਗੇਟ ਜਮੇ ਓਪਨ ਖੁੱਲ੍ਹੇ ਸੀ ਜੀ ਗੇਟ।
ਹੂੰ।
ਇਹ ਕਹਿੰਦੇ ਗੇਟ ਲਾ ਕੇ ਕਰਿਆ, ਗੇਟ ਖੁੱਲ੍ਹਾ ਹੈ ਜੀ।
ਅੱਛਾ।
ਹਾਂ ਜੀ,
ਕੁੜੀ ਕਿੱਥੇ ਦੀ ਸੀ?
ਚਲਾਣਾ।
ਸਲਾਣਾ ਪਿੰਡ ਆ ਜੀ, ਸਲਾਣੇ ਤੋਂ ਜੀ।
ਹਾਂਜੀ, ਸਲਾਣਾ ਪਿੰਡ ਤੋਂ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹਾਂ ਜੀ, ਸਾਨੂੰ ਵੱਧ ਤੋਂ ਵੱਧ ਉਹ ਚਾਹੀਦਾ ਜੀ, ਜਿਵੇਂ ਸਾਡੀ ਕੁੜੀ ਨਾਲ ਕਰਿਆ ਇਹਨਾਂ ਨੇ। ਹਾਂ।
ਅਵਤਾਰ ਮੁਹੰਮਦ ਟਹਿਣੀ ਸਰਪੰਚ ਆ ਮੈਂ ਜੀ ਆਮ ਆਦਮੀ ਪਾਰਟੀ ਦਾ, ਸਲਾਣਾ ਦੁੱਲਾ ਸਿੰਘ ਵਾਲੇ ਤੋਂ। ਸਾਡੀ ਇਹ ਕੁੜੀ ਇੱਥੇ ਵਿਆਹੀ ਸੀਗੀ ਰਮਨਦੀਪ ਕੌਰ। ਪਰ 6 ਮਹੀਨੇ ਮੈਂ ਵੀ ਵਿਆਹ 'ਚ ਗਿਆ ਸੀਗਾ, ਫਿਰ ਮੈਨੂੰ ਜਦੋਂ ਪਰਿਵਾਰ ਵੱਲੋਂ ਪਤਾ ਲੱਗਿਆ ਵੀ ਕੁੜੀ ਨੂੰ ਨਾ ਤਾਂ ਮਤਲਬ ਘਰ ਆਉਣ ਦਿੰਦੇ ਸੀਗੇ, ਜੇ ਪ੍ਰਾਹੁਣਾ ਆਉਂਦਾ ਵੀ ਸੀਗਾ ਤਾਂ ਘਰ ਨਾਲ ਆਉਂਦਾ ਸੀ, ਰਾਤ ਵੀ ਉੱਥੇ ਹੀ ਰਹਿੰਦਾ ਸੀਗਾ। ਜੇ ਫੋਨ ਤੇ ਕੋਈ ਗੱਲ ਕਰਾਉਂਦੇ ਤੇ ਕਰਨ ਵੀ ਨਹੀਂ ਸੀ ਦਿੰਦਾ ਵੀ ਨਹੀਂ ਜੀ ਫੋਨ ਕੱਟ, ਫੋਨ ਵੀ ਨਹੀਂ ਸੀ ਕਰਨ ਦਿੰਦਾ ਕੁੜੀ ਨੂੰ। ਤੇ ਹੋਰ ਮਤਲਬ ਕੁੜੀ ਨੂੰ ਪਰੇਸ਼ਾਨ ਹੀ ਰੱਖਿਆ ਸੀ। ਇਹਨੇ ਦੱਸਦੇ ਨੇ ਵੀ ਬੁਲਟ ਮੋਟਰਸਾਈਕਲ ਮੰਗਦਾ ਸੀ ਮੁੰਡਾ। ਜਿਸ ਦਿਨ ਦੀ ਕੁੜੀ ਵਿਆਹੀ ਆ, ਮਤਲਬ ਮੁੰਡਾ ਘਰੇ ਹੀ ਰਿਹਾ 6 ਮਹੀਨੇ, 6 ਮਹੀਨੇ ਤੋਂ ਕੰਮ ਤੋਂ ਜਾਣ ਤੋਂ ਵੀ ਹਟ ਗਿਆ, ਜਿੱਦਾਂ ਕੁੜੀ ਦੀ ਰਾਖੀ ਉਹ ਰੱਖ ਰਿਹਾ ਹੁੰਦਾ। ਇਸ ਕਰਕੇ ਕੁੜੀ ਮਤਲਬ ਨੇ ਪਤਾ ਨਹੀਂ ਕੀ ਉਹਨੇ ਮਾਰੀ ਆ ਜਾਂ ਕਿਸੇ ਨੇ ਕੀਤਾ ਕੁਛ, ਇਹਦੇ ਬਾਰੇ ਤਾਂ ਹੁਣ ਚਲੋ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਆਉਣਗੀਆਂ, ਕਾਨੂੰਨ ਨੇ ਆਪਣਾ ਕੰਮ ਕਰਨਾ। ਧੰਨਵਾਦ।
KHANNA ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।